ਵਡਹੰਸ ਮਹੱਲਾ ਤੀਜਾ। ਸੁਣਿਅਹੁ ਕੰਤ ਮਹੇਲੀਹੋ ਪਿਰੁ ਸੇਵਿਹੁ ਸਬਦਿ ਵੀਚਾਰ। ਅਵਗਣਵੰਤੀ ਪਿਰੁ ਨਾ ਜਾਣਈ ਮੁਠੀ ਰੋਵੈ ਕੰਤ ਵਿਸਾਰਾ। ਸੁਣਿਅਹੁ ਕੰਤ ਮਹੇਲੀਹੋ ਪਿਰੁ ਸੇਵਿਹੁ ਸਬਦਿ ਵੀਚਾਰ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ 583, 584 ਦੇ ਉੱਪਰ ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਸੁਣਿਅਹੁ ਕੰਤ ਮਹੇਲੀਹੋ, ਅਰਥਾਤ ਕਿ ਹੇ ਕੰਤ ਦੀਓ ਮਹੇਲੀਹੋ, ਹੇ ਪਤੀ ਦੀਓ ਪਤਨੀਓ, ਖਸਮ ਦੀਓ ਇਸਤਰੀਓ, ਤੁਸੀਂ ਸੁਣਨਾ ਕਰੋ। ਕੀ ਕਹਿੰਦੇ? ਪਿਰੁ ਸੇਵਿਹੁ ਸਬਦਿ ਵੀਚਾਰ। ਉਹ ਪਤੀ ਪਰਮੇਸ਼ਰ ਵਾਹਿਗੁਰੂ ਦੀ ਸੇਵਾ ਕਰਨੀ ਕਰੋ। ਕਿਵੇਂ? ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੀ ਵਿਚਾਰ ਦੇ ਸਦਕਾ। ਕਹਿੰਦੇ, ਅਵਗਣਵੰਤੀ ਪਿਰੁ ਨਾ ਜਾਣਈ ਮੁਠੀ ਰੋਵੈ ਕੰਤ ਵਿਸਾਰਾ। ਅਵਗਣਵੰਤੀ ਪਿਰੁ ਨਾ ਜਾਣਈ, ਪਰ ਜਿਹੜੀ ਔਗਣਿਆਰੀ ਜੀਵ ਰੂਪੀ ਇਸਤਰੀ ਹੈ ਨਾ, ਔਗਣਾਂ ਦੇ ਨਾਲ ਭਰੀ ਹੋਈ, ਉਹ ਸਾਰੀ ਉਮਰ ਆਪਣੇ ਪਿਰ ਅਥਵਾ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਜਾਣਦੀ ਨਹੀਂ। ਕਹਿੰਦੇ, ਮੁਠੀ ਰੋਵੈ ਕੰਤ ਵਿਸਾਰ, ਤੇ ਮਾਇਆ ਦੁਆਰਾ ਲੁੱਟੀ ਜਾ ਕੇ ਰੋਣਾ ਕਰਦੀ ਹੈ ਖਸਮ ਨੂੰ ਵਿਸਾਰ ਕੇ। ਕਹਿੰਦੇ, ਰੋਵੈ ਕੰਤ ਸਮਾਲ ਸਦਾ ਗੁਣ ਸਾਰ, ਨਾ ਪਿਰ ਮਰੈ ਨਾ ਜਾਏ। ਗੁਰਮੁਖੇ ਜਾਤਾ ਸਬਦ ਪਛਾਤਾ, ਸਾਚੈ ਪ੍ਰੇਮ ਸਮਾਏ। ਰੋਵੈ ਕੰਤ ਸੰਮਾਲ ਸਦਾ ਗੁਣ ਸਾਰ। ਤੇ ਜਿਹੜੀ ਗੁਰਮੁਖ ਰੂਪੀ ਜੀਵ ਰੂਪੀ ਇਸਤਰੀ ਕੰਤ ਨੂੰ ਸੰਭਾਲ ਅਰਥਾਤ ਚੇਤੇ ਕਰਕੇ ਉਸ ਨੂੰ ਚੇਤੇ ਕਰਨੇ ਵਾਲਾ ਰੋਣਾ ਰੋਂਦੀ ਹੈ, ਸਦਾ ਗੁਣ ਸਾਰ, ਤੇ ਸਦਾ ਹੀ ਉਹਦੇ ਗੁਣਾਂ ਨੂੰ ਚੇਤੇ ਕਰਨੇ ਵਾਲਾ ਰੋਣਾ ਰੋਂਦੀ ਹੈ। ਮਹਾਰਾਜ ਕਹਿੰਦੇ, ਨਾ ਪਿਰ ਮਰੈ ਨਾ ਜਾਏ, ਉਹਨੂੰ ਐਸੇ ਪਤੀ ਪਰਮੇਸ਼ਰ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਜਿਹੜਾ ਨਾ ਤੇ ਕਦੇ ਮਰਦਾ ਹੀ ਹੈ ਤੇ ਨਾ ਕਿਤੇ ਜਾਂਦਾ ਹੀ ਹੈ ਭਾਈ। ਕਹਿੰਦੇ, ਗੁਰਮੁਖੇ ਜਾਤਾ ਸ਼ਬਦ ਪਛਾਤਾ, ਸਾਚੈ ਪ੍ਰੇਮ ਸਮਾਏ।
ਤੇ ਉਹਨਾਂ ਜੀਵ ਰੂਪੀ ਇਸਤਰੀਆਂ ਨੇ ਗੁਰਮੁਖ ਹੋ ਕੇ, ਗੁਰੂ ਦੀ ਅਨੁਸਾਰੀ ਹੋ ਕੇ ਉਸ ਪਤੀ ਪਰਮੇਸ਼ਰ ਨੂੰ ਜਾਣਨਾ ਕੀਤਾ। ਕਿਵੇਂ ਜਾਣਨਾ ਕੀਤਾ? ਸ਼ਬਦ ਪਛਾਤਾ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ ਪਛਾਣਨਾ ਕੀਤਾ ਭਾਈ ਪਸਾਰੇ ਦੇ ਵਿੱਚੋਂ, ਆਪਣੇ ਅੰਦਰ। ਔਰ ਕਹਿੰਦੇ ਸਾਚੈ ਪ੍ਰੇਮ ਸਮਾਏ, ਤੇ ਸੱਚੇ ਪਰਮੇਸ਼ਰ ਦੇ ਪ੍ਰੇਮ ਸਦਕਾ ਉਹ ਹਰੀ ਦੇ ਵਿੱਚ ਸਮਾਏ ਹੀ ਰਹਿੰਦੇ ਹਨ। ਕਹਿੰਦੇ ਜਿਨ ਆਪਣਾ ਪਿਰ ਨਹੀਂ ਜਾਤਾ, ਕਰਮ ਬਿਧਾਤਾ ਕੂੜ ਮੁਠੀ ਕੂੜਿਆਰੇ। ਸੁਣਿਅਹੁ ਕੰਤ ਮਹੇਲੀਹੋ, ਪਿਰ ਸੇਵਿਹੁ ਸਬਦ ਵੀਚਾਰੇ। ਜਿਨ ਆਪਣਾ ਪਿਰ ਨਹੀਂ ਜਾਤਾ, ਕਰਮ ਵਿਧਾਤਾ, ਤੇ ਜਿਨ੍ਹਾਂ ਅਭਾਗੀਆਂ ਜੀਵ ਰੂਪੀ ਇਸਤਰੀਆਂ ਨੇ ਆਪਣੇ ਪਿਰ ਅਥਵਾ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਜਾਣਿਆ ਹੀ ਨਹੀਂ ਸਾਰੀ ਉਮਰ। ਕਿਹੜੇ ਪਤੀ ਨੂੰ? ਜਿਹੜਾ ਮਹਾਰਾਜ ਕਹਿੰਦੇ ਕਰਮ ਵਿਧਾਤਾ, ਅਰਥਾਤ ਕਿ ਕਰਮਾਂ ਦੇ ਅਨੁਸਾਰ ਫਲ ਦੇਣੇ ਵਾਲਾ ਜੀਵਾਂ ਨੂੰ। ਮਹਾਰਾਜ ਕਹਿੰਦੇ ਇਸ ਤਰੀਕੇ ਦੇ ਨਾਲ ਕੂੜ ਮੁਠੀ ਕੂੜਿਆਰੇ, ਤੇ ਉਹ ਜਿਹੜੀ ਕੂੜਿਆਰੇ ਅਰਥਾਤ ਝੂਠ ਦੀ ਆਰ, ਝੂਠ ਵਾਲੀ ਜੀਵ ਰੂਪੀ ਇਸਤਰੀ ਕੂੜ ਦੇ ਦੁਆਰਾ ਮੁੱਠੀ ਗਈ, ਲੁੱਟੀ ਗਈ, ਠੱਗੀ ਗਈ। ਕਹਿੰਦੇ ਸੁਣਿਅਹੁ ਕੰਤ ਮਹੇਲੀਹੋ, ਪਿਰ ਸੇਵਿਹੁ ਸਬਦ ਵੀਚਾਰੇ। ਤੇ ਹੇ ਕੰਤ ਦੀਓ ਮਹੇਲੀਹੋ, ਹੇ ਖਸਮ ਦੀਓ ਇਸਤਰੀਓ, ਪਤੀ ਪਰਮੇਸ਼ਰ ਵਾਹਿਗੁਰੂ ਦੀਓ ਪਤਨੀਓ, ਤੁਸੀਂ ਸੁਣਨਾ ਕਰੋ ਕਿ ਪਿਰ ਸੇਵਿਹੁ ਸ਼ਬਦ ਵਿਚਾਰੇ। ਉਹ ਪਤੀ ਪਰਮੇਸ਼ਰ ਵਾਹਿਗੁਰੂ ਜੀ ਦੀ ਸੇਵਾ ਕਰਨੀ ਕਰੋ। ਕਿਵੇਂ? ਸ਼ਬਦ ਦੀ ਵਿਚਾਰ ਦੇ ਸਦਕਾ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਭ ਜਗ ਆਪ ਉਪਾਇਓਨ ਆਵਣ ਜਾਣ ਸੰਸਾਰਾ। ਮਾਇਆ ਮੋਹ ਖੁਆਇਨ ਮਰ ਜੰਮੈ ਵਾਰੋ ਵਾਰਾ। ਸਭ ਜਗ ਆਪ ਉਪਾਇਓਨ, ਸਾਰਾ ਜਗਤ ਆਪ ਹੀ ਉਤਪੰਨ ਕੀਤਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ। ਬਾਕੀ ਰਹੀ ਗੱਲ ਜਗਤ ਦੇ ਸੰਸਾਰ ਦੀ, ਮਹਾਰਾਜ ਕਹਿੰਦੇ ਸਾਰਾ ਸੰਸਾਰ ਤੇ ਭਾਈ ਆਉਣਾ ਜਾਣਾ, ਜੰਮਣਾ ਮਰਨਾ ਹੈ। ਕਹਿੰਦੇ ਮਾਇਆ ਮੋਹ ਖੁਆਇਨ ਮਰ ਜੰਮੈ ਵਾਰੋ ਵਾਰਾ। ਤੇ ਜਿਨ੍ਹਾਂ ਅਭਾਗਿਆਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪ ਹੀ ਮਾਇਆ ਦੇ ਮੋਹ 'ਚ ਖੁੰਝਾ ਛੱਡਿਆ, ਭੁਲਾ ਛੱਡਿਆ, ਮਹਾਰਾਜ ਕਹਿੰਦੇ ਉਹ ਸਾਰਾ ਜਗਤ ਹੀ ਮਰ ਮਰ ਕੇ ਜੰਮਦਾ ਰਹਿੰਦਾ ਦੁਬਾਰਾ ਦੁਬਾਰਾ, ਬਾਰ ਬਾਰ। ਮਰ ਜੰਮੈ ਵਾਰੋ ਵਾਰਾ, ਵਧੈ ਬਿਕਾਰਾ, ਗਿਆਨ ਵਿਹੂਣੀ ਮੂਠੀ।
ਬਿਨ ਸਬਦੈ ਪਿਰ ਨਾ ਪਾਇਓ ਜਨਮ ਗਵਾਇਓ ਰੋਵੈ ਅਵਗੁਣਿਆਰੀ ਝੂਠੀ। ਮਰ ਜੰਮੈ ਵਾਰੋ ਵਾਰਾ ਵਧੈ ਬਿਕਾਰਾ। ਤੇ ਜਿਵੇਂ ਮਹਾਰਾਜ ਕਹਿੰਦੇ ਜਗਤ ਦੁਬਾਰਾ ਦੁਬਾਰਾ ਫਿਰ ਫਿਰ ਮਰ ਮਰ ਕੇ ਜੰਮਣਾ ਕਰਦਾ ਹੈ, ਉਵੇਂ ਹੀ ਭਾਈ ਸੰਸਾਰੀ ਜੀਵਾਂ ਦੇ ਵਿਕਾਰ ਵਧਦੇ ਜਾਂਦੇ ਨੇ, ਔਗਣ ਵਧਦੇ ਜਾਂਦੇ ਨੇ, ਐਬ ਵਧਦੇ ਜਾਂਦੇ ਨੇ। ਔਰ ਪਾਤਸ਼ਾਹ ਕਹਿੰਦੇ ਗਿਆਨ ਵਿਹੂਣੀ ਮੂਠੀ, ਤੇ ਸਾਰੀ ਲੋਕਾਈ ਗਿਆਨ ਤੋਂ ਵਿਹੂਣੀ ਹੋਣ ਦੇ ਨਾਤੇ, ਗਿਆਨ ਤੋਂ ਵਿਰਵੀ ਵਾਂਝੀ ਹੋਣ ਦੇ ਨਾਤੇ ਲੁੱਟੀ ਗਈ, ਮਾਇਆ ਦੇ ਦੁਆਰਾ ਠੱਗੀ ਗਈ। ਕਹਿੰਦੇ ਬਿਨ ਸਬਦੈ ਪਿਰ ਨਾ ਪਾਇਓ ਜਨਮ ਗਵਾਇਓ ਰੋਵੈ ਅਵਗੁਣਿਆਰੀ ਝੂਠੀ। ਬਿਨ ਸਬਦੈ ਪਿਰ ਨਾ ਪਾਇਓ, ਗੁਰੂ ਮਹਾਰਾਜ ਜੀਆਂ ਦੇ ਸ਼ਬਦ ਤੋਂ ਬਗੈਰ ਉਹਨਾਂ ਅਭਾਗੀਆਂ ਜੀਵ ਰੂਪੀ ਇਸਤਰੀਆਂ ਨੇ ਪਿਰ ਅਰਥਾਤ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਪਾਉਣਾ ਨਹੀਂ ਕੀਤਾ। ਸਗੋਂ ਮਹਾਰਾਜ ਕਹਿੰਦੇ ਜਨਮ ਗਵਾਇਓ, ਅਰਥਾਤ ਕਿ ਆਪਣਾ ਸਾਰਾ ਅਮੋਲਕ ਮਨੁੱਖਾ ਜਨਮ ਐਵੇਂ ਵਿਅਰਥ ਹੀ ਗਵਾ ਲਿਆ। ਔਰ ਇਸ ਤਰੀਕੇ ਦੇ ਨਾਲ ਪਾਤਸ਼ਾਹ ਕਹਿੰਦੇ ਰੋਵੈ ਅਵਗੁਣਿਆਰੀ ਝੂਠੀ, ਔਗਣਿਆਰੀਆਂ ਹੋਣ ਦੇ ਨਾਤੇ, ਔਗਣਾਂ ਦੇ ਨਾਲ ਭਰੀਆਂ ਹੋਣ ਦੇ ਨਾਤੇ ਮਹਾਰਾਜ ਕਹਿੰਦੇ ਉਹ ਝੂਠੀਆਂ ਹੋਣ ਦੇ ਨਾਤੇ ਰੋਣਾ ਕਰਦੀਆਂ ਹਨ। ਕਹਿੰਦੇ ਪਿਰ ਜਗ ਜੀਵਨ ਕਿਸਨੋ ਰੋਈਐ ਰੋਵੈ ਕੰਤ ਵਿਸਾਰੇ। ਸਭ ਜਗ ਆਪ ਉਪਾਇਓ ਨ ਆਵਣ ਜਾਣ ਸੰਸਾਰੇ। ਪਿਰ ਜਗ ਜੀਵਨ ਕਿਸਨੋ ਰੋਈਐ, ਜਦੋਂ ਪਿਰ ਅਰਥਾਤ ਪਤੀ ਪਰਮੇਸ਼ਰ ਵਾਹਿਗੁਰੂ ਸਾਰੇ ਜਗਤ ਦਾ ਜੀਵਨ ਹੈ, ਤੇ ਫਿਰ ਭਾਈ ਭਲਾ ਰੋਣਾ ਕਿਹਨੂੰ ਕਰੀਏ? ਰੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਉਹ ਤੇ ਆਪ ਸਾਰਿਆਂ ਦਾ ਜੀਵਨ ਹੈ। ਰੋਂਦੇ ਪਤਾ ਕੌਣ ਨੇ? ਮਹਾਰਾਜ ਕਹਿੰਦੇ ਰੋਵੈ ਕੰਤ ਵਿਸਾਰੇ, ਉਹ ਖਸਮ ਨੂੰ ਵਿਸਾਰ ਵਿਸਾਰ ਕੇ ਰੋਣਾ ਕਰਦੀਆਂ ਨੇ ਜੀਵ ਰੂਪੀ ਇਸਤਰੀਆਂ। ਕਹਿੰਦੇ ਸਭ ਜਗ ਆਪ ਉਪਾਇਓ ਨਾ ਆਵਣ ਜਾਣ ਸੰਸਾਰੇ। ਤੇ ਇਹ ਸਾਰਾ ਜਗਤ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪ ਹੀ ਉਤਪੰਨ ਕੀਤਾ, ਪੈਦਾ ਕੀਤਾ, ਬਣਾਇਆ, ਰਚਿਆ। ਰਹੀ ਗੱਲ ਸੰਸਾਰ ਦੀ, ਮਹਾਰਾਜ ਕਹਿੰਦੇ ਆਵਣ ਜਾਣ ਸੰਸਾਰੇ, ਭਾਈ ਸੰਸਾਰ ਤੇ ਆਉਣਾ ਜਾਣਾ, ਜੰਮਣਾ ਮਰਨਾ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸੋ ਪਿਰ ਸੱਚਾ ਸਦ ਹੀ ਸਾਚਾ ਹੈ, ਨਾ ਉਹ ਮਰੈ ਨਾ ਜਾਏ। ਭੂਲੀ ਫਿਰੈ ਧਨ ਇਆਣੀਆਂ, ਰੰਡ ਬੈਠੀ ਦੂਜੈ ਭਾਏ।
ਸੋ ਪਿਰ ਸੱਚਾ ਸਦ ਹੀ ਸਾਚਾ ਹੈ। ਉਹ ਪਤੀ ਪਰਮੇਸ਼ਰ ਵਾਹਿਗੁਰੂ ਸੱਚਾ ਅਰਥਾਤ ਸਦੀਵ ਹੈ, ਉਹ ਸਦਾ ਹੀ ਸਦੀਵ ਹੈ, ਸਦਾ ਹੀ ਸੱਚਾ ਹੈ। ਮਹਾਰਾਜ ਕਹਿੰਦੇ ਨਾ ਉਹ ਮਰੈ ਨਾ ਜਾਏ, ਨਾ ਤੇ ਉਹ ਅਕਾਲ ਪੁਰਖ ਵਾਹਿਗੁਰੂ ਪਤੀ ਪਰਮੇਸ਼ਰ ਭਾਈ ਮਰਦਾ ਹੀ ਹੈ ਤੇ ਨਾ ਕਿਤੇ ਜਾਂਦਾ ਹੀ ਹੈ। ਕਹਿੰਦੇ ਭੂਲੀ ਫਿਰੈ ਧਨ ਇਆਣੀਆਂ, ਰੰਡ ਬੈਠੀ ਦੂਜੈ ਭਾਏ। ਭੂਲੀ ਫਿਰੈ ਧਨ ਇਆਣੀਆਂ, ਤੇ ਮਹਾਰਾਜ ਕਹਿੰਦੇ ਅਣਜਾਣ ਜੀਵ ਰੂਪੀ ਇਸਤਰੀ ਆਪਣੀ ਸਾਰੀ ਉਮਰ ਭਰਮਾਂ 'ਚ ਹੀ ਭੁੱਲੀ ਫਿਰਦੀ ਹੈ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਰੰਡ ਬੈਠੀ ਦੂਜੈ ਭਾਏ। ਦੂਜ ਭਾਵ ਦੇ ਵਿੱਚ, ਦੂਜ ਪ੍ਰੇਮ ਦੇ ਵਿੱਚ ਗਲਤਾਨ ਹੋਣ ਦੇ ਨਾਤੇ, ਮਾਇਆ ਦੇ ਮੋਹ 'ਚ ਖਚਿਤ ਹੋਣ ਦੇ ਨਾਤੇ ਸਾਰਾ ਜੀਵਨ, ਸਾਰੀ ਉਮਰ ਮਹਾਰਾਜ ਕਹਿੰਦੇ ਰੰਡੇਪੇ ਦੇ ਵਿੱਚ ਹੀ ਬੈਠੀ ਰਹਿੰਦੀ ਹੈ। ਕਹਿੰਦੇ ਰੰਡ ਬੈਠੀ ਦੂਜੈ ਭਾਏ, ਮਾਇਆ ਮੋਹਿ ਦੁਖ ਪਾਏ, ਆਵ ਘਟੈ ਤਨ ਛੀਜੈ। ਜੋ ਕਿਛ ਆਇਆ ਸਭ ਕਿਛ ਜਾਸੀ, ਦੁਖ ਲਾਗਾ ਭਾਏ ਦੂਜੈ। ਰੰਡ ਬੈਠੀ ਦੂਜੈ ਭਾਏ, ਉਹ ਦੂਜ ਭਾਵ 'ਚ ਗਲਤਾਨ ਹੋਣ ਦੇ ਨਾਤੇ ਮਹਾਰਾਜ ਕਹਿੰਦੇ ਰੰਡੇਪੇ 'ਚ ਹੀ ਬੈਠੀ ਰਹਿੰਦੀ ਹੈ। ਮਾਇਆ ਮੋਹਿ ਦੁਖ ਪਾਏ, ਮਾਇਆ ਦੇ ਮੋਹ 'ਚ ਗਲਤਾਨ ਹੋਣ ਦੇ ਨਾਤੇ ਦੁੱਖਾਂ ਨੂੰ ਪਾਉਣਾ ਕਰਦੀ ਹੈ, ਭੋਗਣਾ ਕਰਦੀ ਹੈ। ਔਰ ਮਹਾਰਾਜ ਕਹਿੰਦੇ ਆਵ ਘਟੈ ਤਨ ਛੀਜੈ, ਅਰਥਾਤ ਕਿ ਜਿਵੇਂ ਜਿਵੇਂ ਉਹਦੀ ਆਵ ਅਰਥਾਤ ਔਧ ਘਟਦੀ ਜਾਂਦੀ, ਉਮਰ ਅਰਬਲਾ ਘਟਦੀ ਜਾਂਦੀ, ਉਵੇਂ ਉਵੇਂ ਉਹਦਾ ਤਨ ਅਰਥਾਤ ਕਿ ਸਰੀਰ ਜਾਂ ਦੇਹੀ ਛਿੱਜਦੀ ਜਾਂਦੀ, ਕਮਜ਼ੋਰ ਹੁੰਦੀ ਜਾਂਦੀ, ਕਰੂਪ ਹੁੰਦੀ ਜਾਂਦੀ ਹੈ। ਕਹਿੰਦੇ ਜੋ ਕਿਛ ਆਇਆ ਸਭ ਕਿਛ ਜਾਸੀ, ਦੁਖ ਲਾਗਾ ਭਾਏ ਦੂਜੈ। ਤੇ ਭਾਈ ਜੋ ਕੁਝ ਵੀ ਇਸ ਜਗਤ ਦੇ ਵਿੱਚ ਆਇਆ ਨਾ, ਉਹ ਸਾਰਾ ਕੁਝ ਹੀ ਮਹਾਰਾਜ ਕਹਿੰਦੇ ਤੁਰ ਜਾਵੇਗਾ ਆਪੋ ਆਪਣੀ ਵਾਰੀ ਦੇ ਮੁਤਾਬਕ। ਦੁਖ ਲਾਗਾ ਭਾਏ ਦੂਜੈ, ਅਰਥਾਤ ਕਿ ਦੂਜ ਭਾਵ 'ਚ ਗਲਤਾਨ ਹੋਣ ਦੇ ਨਾਤੇ ਸਾਰੇ ਇੱਥੇ ਆਉਣ ਵਾਲਿਆਂ ਨੂੰ ਦੁੱਖ ਲੱਗਦਾ ਹੈ, ਦੁੱਖ ਝੱਲਣਾ ਪੈਂਦਾ ਹੈ। ਕਹਿੰਦੇ ਜਮ ਕਾਲ ਨਾ ਸੂਝੈ, ਮਾਇਆ ਜਗ ਲੂਝੈ, ਲਬ ਲੋਭ ਚਿਤ ਲਾਏ। ਸੋ ਪਿਰ ਸਾਚਾ ਸਦ ਹੀ ਸਾਚਾ, ਨਾ ਉਹ ਮਰੈ ਨਾ ਜਾਏ। ਜਮ ਕਾਲ ਨਾ ਸੂਝੈ, ਮਾਇਆ ਜਗ ਲੂਝੈ। ਤੇ ਮਹਾਰਾਜ ਕਹਿੰਦੇ ਸਿਰ ਤੇ ਮੰਡਰਾਉਂਦਾ ਹੋਇਆ ਜਿਹੜਾ ਜਮ ਹੈ, ਕਾਲ ਹੈ, ਉਹ ਕਦੇ ਵੀ ਸੁੱਝਦਾ ਨਹੀਂ ਜੀਵ ਨੂੰ। ਜਿਹੜੀ ਸਿਰ ਤੇ ਕੂਕਦੀ ਹੈ ਹੋਣੀ ਹਰ ਵਕਤ, ਉਹਦਾ ਮਹਾਰਾਜ ਕਹਿੰਦੇ ਇਹਨੂੰ ਕੋਈ ਧਿਆਨ ਨਹੀਂ, ਖਿਆਲ ਨਹੀਂ, ਚਿੱਤ ਚੇਤੇ ਵੀ ਨਹੀਂ। ਮਾਇਆ ਜਗ ਲੂਝੈ, ਤੇ ਸਾਰਾ ਜਗਤ ਮਾਇਆ ਦੀ ਖਾਤਰ ਹੀ ਲੁੱਝਦਾ ਰਹਿੰਦਾ, ਲੜਦਾ ਝਗੜਦਾ ਰਹਿੰਦਾ।
ਔਰ ਪਾਤਸ਼ਾਹ ਕਹਿੰਦੇ ਲਬ ਲੋਭ ਚਿੱਤ ਲਾਏ, ਤੇ ਲੋਭ ਲਾਲਚਾਂ ਦੇ ਵਿੱਚ ਹੀ ਚਿੱਤ ਨੂੰ ਲਾਉਣਾ ਕਰਦਾ ਹੈ ਜੀਵ ਸਾਰੀ ਉਮਰ। ਕਹਿੰਦੇ ਸੋ ਪਿਰ ਸਾਚਾ ਸਦ ਹੀ ਸਾਚਾ, ਨਾ ਉਹ ਮਰੈ ਨਾ ਜਾਏ। ਤੇ ਉਹ ਪਿਰ ਅਰਥਾਤ ਪਤੀ ਪਰਮੇਸ਼ਰ ਵਾਹਿਗੁਰੂ ਸੱਚਾ ਹੈ, ਸਦੀਵ ਹੈ। ਸਦ ਹੀ ਸਾਚਾ, ਉਹ ਤੇ ਸਦਾ ਹੀ ਸਦੀਵ ਹੈ, ਸਦਾ ਹੀ ਸੱਚਾ ਹੈ। ਔਰ ਮਹਾਰਾਜ ਕਹਿੰਦੇ ਨਾ ਉਹ ਮਰੈ ਨਾ ਜਾਏ, ਨਾ ਤੇ ਉਹ ਭਾਈ ਮਰਦਾ ਹੀ ਹੈ, ਨਾ ਕਿਤੇ ਜਾਂਦਾ ਹੀ ਹੈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਇਕ ਰੋਵਹਿ ਪਿਰਹਿ ਵਿਛੁੰਨੀਆਂ, ਅੰਧੀ ਨਾ ਜਾਣੈ ਪਿਰ ਨਾਲੇ। ਗੁਰ ਪ੍ਰਸਾਦੀ ਸਾਚਾ ਪਿਰ ਮਿਲੈ, ਅੰਤਰ ਸਦਾ ਸਮਾਲੇ। ਇਕ ਰੋਵਹਿ ਪਿਰਹਿ ਵਿਛੁੰਨੀਆਂ, ਇੱਕ ਐਸੀ ਕਿਸਮ ਦੀਆਂ ਬਹੁਤ ਸਾਰੀਆਂ ਜੀਵ ਰੂਪੀ ਇਸਤਰੀਆਂ ਜਿਹੜੀਆਂ ਮਹਾਰਾਜ ਕਹਿੰਦੇ ਆਪਣੇ ਪਤੀ ਪਰਮੇਸ਼ਰ ਵਾਹਿਗੁਰੂ ਤੋਂ ਵਿਛੜ ਕੇ ਰੋਣਾ ਕਰਦੀਆਂ ਹਨ। ਕਹਿੰਦੇ ਅੰਧੀ ਨਾ ਜਾਣੈ ਪਿਰ ਨਾਲੇ, ਪਰ ਅੰਧੀ ਭਾਵ ਕਿ ਅਗਿਆਨਤਾ ਦੇ ਨਾਲ ਭਰਪੂਰ ਹੋਣ ਦੇ ਨਾਤੇ ਉਹ ਅੰਧੀਆਂ ਇਹ ਨਹੀਂ ਜਾਣਦੀਆਂ ਕਿ ਉਹਨਾਂ ਦਾ ਪਿਰ ਅਰਥਾਤ ਪਤੀ ਪਰਮੇਸ਼ਰ ਵਾਹਿਗੁਰੂ ਸਦਾ ਉਹਨਾਂ ਦੇ ਨਾਲ ਹੀ ਹੈ, ਅੰਗ ਸੰਗ ਹੀ ਹੈ। ਕਹਿੰਦੇ ਗੁਰ ਪ੍ਰਸਾਦੀ ਸਾਚਾ ਪਿਰ ਮਿਲੈ, ਅੰਤਰ ਸਦਾ ਸਮਾਲੇ। ਤੇ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਜੇ ਕਿਤੇ ਸੱਚਾ ਪਿਰ, ਸੱਚਾ ਪਤੀ ਪਰਮੇਸ਼ਰ ਵਾਹਿਗੁਰੂ ਮਿਲ ਪਵੇ, ਤੇ ਕਹਿੰਦੇ ਅੰਤਰ ਸਦਾ ਸੰਭਾਲੇ, ਤੇ ਉਹ ਜੀਵ ਰੂਪੀ ਇਸਤਰੀਆਂ ਭਾਗਾਂ ਵਾਲੀਆਂ ਹੋ ਕੇ ਨਾ ਤੇ ਅੰਦਰੋਂ ਅੰਤਸ਼ਕਰਨ ਦੇ ਵਿੱਚੋਂ ਸਦਾ ਹੀ ਆਪਣੇ ਪਿਰ ਨੂੰ, ਆਪਣੇ ਪਤੀ ਨੂੰ ਸੰਭਾਲਦੀਆਂ ਰਹਿੰਦੀਆਂ, ਚੇਤੇ ਕਰਦੀਆਂ ਰਹਿੰਦੀਆਂ ਹਨ। ਕਹਿੰਦੇ ਪਿਰ ਅੰਤਰ ਸਮਾਲੇ ਸਦਾ ਹੈ ਨਾਲੇ, ਮਨਮੁਖ ਜਾਤਾ ਦੂਰੇ। ਇਹੋ ਤਨ ਰੁਲਾ ਰਲਾਇਆ, ਕਾਮ ਨ ਆਇਆ, ਜਿਨ ਖਸਮ ਨ ਜਾਤਾ ਦੂਰੇ। ਪਿਰ ਅੰਤਰ ਸਮਾਲੇ ਸਦਾ ਹੈ ਨਾਲੇ, ਤੇ ਉਹ ਆਪਣੇ ਪਿਰ ਅਰਥਾਤ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਅੰਦਰੋਂ ਅੰਤਸ਼ਕਰਨ ਦੇ ਵਿੱਚੋਂ ਸੰਭਾਲਣਾ ਕਰਦੀਆਂ ਹਨ, ਚੇਤੇ ਕਰਨਾ ਕਰਦੀਆਂ ਹਨ। ਜਿਹੜੀਆਂ ਚੇਤੇ ਕਰਨਾ ਕਰਦੀਆਂ ਨਾ ਅੰਦਰੋਂ, ਮਹਾਰਾਜ ਕਹਿੰਦੇ ਸਦਾ ਹੈ ਨਾਲੇ, ਪਤੀ ਪਰਮੇਸ਼ਰ ਵਾਹਿਗੁਰੂ ਸਦਾ ਉਹਨਾਂ ਦੇ ਨਾਲ ਭਾਵ ਅੰਗ ਸੰਗ ਹੀ ਰਹਿੰਦਾ ਹੈ। ਪਰੰਤੂ ਮਨਮੁਖ ਜਾਤਾ ਦੂਰੇ, ਤੇ ਜਿਹੜੇ ਮਨਮੁਖ ਨੇ, ਜਿਹੜੀਆਂ ਆਪ ਹੁਦਰੀਆਂ ਨੇ, ਉਹਨਾਂ ਨੇ ਖਸਮ ਨੂੰ ਦੂਰ ਕਰਕੇ ਜਾਣਿਆ। ਕਹਿੰਦੇ ਇਹੋ ਤਨ ਰੁਲਾ ਰਲਾਇਆ, ਕਾਮ ਨ ਆਇਆ, ਜਿਨ ਖਸਮ ਨ ਜਾਤਾ ਦੂਰੇ।
ਇਹੋ ਤਨ ਰੁਲੈ ਰਲਾਇਆ। ਤੇ ਮਹਾਰਾਜ ਕਹਿੰਦੇ ਉਹਨਾਂ ਦਾ ਇਹ ਤਨ, ਇਹ ਸਰੀਰ, ਇਹ ਦੇਹੀ ਹਰੀ ਪਰਮੇਸ਼ਰ ਦਾ ਰੁਲਾਇਆ ਹੋਇਆ ਹੀ ਰੁਲਦਾ ਹੈ। ਕਾਮ ਨ ਆਇਆ। ਤੇ ਮਹਾਰਾਜ ਕਹਿੰਦੇ ਉਹਨਾਂ ਦਾ ਇਹ ਤਨ ਕਿਸੇ ਕੰਮ ਵੀ ਨਹੀਂ ਆਉਂਦਾ ਭਾਈ। ਕਿਹਨਾਂ ਦਾ? ਜਿਨ ਖਸਮ ਨ ਜਾਤਾ ਹਦੂਰੇ, ਜਿਨ੍ਹਾਂ ਅਭਾਗੀਆਂ ਜੀਵ ਰੂਪੀ ਇਸਤਰੀਆਂ ਨੇ ਆਪਣੇ ਖਸਮ ਨੂੰ ਹਦੂਰ ਅਥਵਾ ਹਾਜ਼ਰ ਨਾਜ਼ਰ, ਪ੍ਰਤੱਖ ਪ੍ਰਗਟ ਜਾਂ ਸਾਖਸ਼ਾਤ ਕਰਕੇ ਨਹੀਂ ਜਾਣਿਆ, ਅੰਗ ਸੰਗ ਕਰਕੇ ਨਹੀਂ ਜਾਣਿਆ। ਸੋ ਮਹਾਰਾਜ ਕਹਿੰਦੇ, ਨਾਨਕ ਸਾ ਤਨ ਮਿਲੈ ਮਿਲਾਈ, ਪਿਰ ਅੰਤਰ ਸਦਾ ਸਮਾਲੇ। ਇਕ ਰੋਵਹਿ ਪਿਰਹਿ ਵਿਛੁੰਨੀਆਂ, ਅੰਧੀ ਨਾ ਜਾਣੈ ਪਿਰਹਿ ਨਾਲੇ। ਨਾਨਕ ਸਾ ਤਨ ਮਿਲੈ ਮਿਲਾਈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਉਹ ਧਨ ਅਰਥਾਤ ਜੀਵ ਰੂਪੀ ਇਸਤਰੀ ਪਤੀ ਪਰਮੇਸ਼ਰ ਵਾਹਿਗੁਰੂ ਦੀ ਮਿਲਾਈ ਹੋਈ ਮਿਲ ਪੈਂਦੀ ਹੈ ਹਰੀ ਨੂੰ। ਪਿਰ ਅੰਤਰ ਸਦਾ ਸਮਾਲੇ। ਕਿਹੜੀ? ਜਿਹੜੀ ਆਪਣੇ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਅੰਦਰੋਂ ਅੰਤਸ਼ਕਰਨ ਦੇ ਵਿੱਚੋਂ ਸਦਾ ਹੀ ਸੰਭਾਲਦੀ ਹੈ, ਸਦਾ ਹੀ ਚੇਤੇ ਕਰਦੀ ਹੈ, ਯਾਦ ਕਰਦੀ ਹੈ। ਕਹਿੰਦੇ ਇਕ ਰੋਵਹਿ ਪਿਰਹਿ ਵਿਛੁੰਨੀਆਂ, ਅੰਧੀ ਨਾ ਜਾਣੈ ਪਿਰਹਿ ਨਾਲੇ। ਤੇ ਇੱਕ ਐਸੀ ਕਿਸਮ ਦੀਆਂ ਬਹੁਤ ਸਾਰੀਆਂ ਜੀਵ ਰੂਪੀ ਇਸਤਰੀਆਂ ਅਭਾਗਣੀਆਂ ਰੋਂਦੀਆਂ ਨੇ ਪਤੀ ਦੇ ਨਾਲੋਂ ਵਿਛੜੀਆਂ ਹੋਈਆਂ। ਤੇ ਮਹਾਰਾਜ ਕਹਿੰਦੇ, ਅੰਧੀ ਨਾ ਜਾਣੈ ਪਿਰਹਿ ਨਾਲੇ, ਪਰ ਉਹ ਅੰਨ੍ਹੀ ਭਾਵ ਅਗਿਆਨਤਾ ਭਰੀ ਹੋਈ, ਮਹਾਰਾਜ ਕਹਿੰਦੇ ਇਹ ਨਹੀਂ ਜਾਣਦੀ ਕਿ ਉਹਦਾ ਪਿਰ ਅਰਥਾਤ ਪਤੀ ਪਰਮੇਸ਼ਰ ਸਦਾ ਉਹਦੇ ਨਾਲ ਹੀ ਹੈ, ਉਹਦੇ ਅੰਗ ਸੰਗ ਹੀ ਹੈ। ਸੋ ਮਹਾਰਾਜ ਕਹਿੰਦੇ, ਨਾਨਕ ਸਾ ਤਨ ਮਿਲੈ ਮਿਲਾਈ, ਪਿਰ ਅੰਤਰ ਸਦਾ ਸਮਾਲੇ। ਇਕ ਰੋਵਹਿ ਪਿਰਹਿ ਵਿਛੁੰਨੀਆਂ, ਅੰਧੀ ਨਾ ਜਾਣੈ ਪਿਰਹਿ ਨਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।